ਪਿਛਲੇ ਸਮੇਂ ਅੰਦਰ ਵੀ, ਜੋ ਪਿਛਲੇ ਸਾਲ ਦੀਵਾਨਾਂ ਦੀ ਹਾਜ਼ਰੀ ਭਰੀ, ਉੱਥੇ ਵੀ ਨੌਜਵਾਨ ਵੀਰਾਂ ਨੇ ਜਦੋਂ ਜੋੜੀ ਨੇ ਕਵਿਤਾ ਗਾਈ ਤੇ ਆਪ ਸੰਗਤਾਂ ਨੇ ਬਹੁਤ ਹੀ ਮਾਣ ਬਖਸ਼ਿਆ ਤੇ ਸਾਡੇ ਨੌਜਵਾਨ ਵੀਰਾਂ ਨੇ ਵੀ ਬਹੁਤ ਸਾਰਾ ਮਾਣ ਬਖਸ਼ਿਆ, ਅਸੀਂ ਧੰਨਵਾਦੀ ਹਾਂ। ਸੋ ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਗੱਲ ਪ੍ਰੀਤ ਦੀ ਹੈ। ਜਿਨ੍ਹਾਂ ਨੇ ਅੰਦਰ ਆਪਣੇ ਪ੍ਰੇਮ ਪੈਦਾ ਕੀਤਾ ਨਾ ਗੁਰੂ ਪ੍ਰਤੀ, ਤੇ ਉਹ ਆਰਿਆਂ ਤੋਂ ਨਹੀਂ ਡਰੇ। ਉਹ ਉਬਲਦੀਆਂ ਦੇਗਾਂ ਦੇ ਵਿੱਚ ਉਬਾਲ ਦਿੱਤੇ ਗਏ, ਪਰ ਉਹ ਗੁਰੂ ਤੋਂ ਮੁਨਕਰ ਨਹੀਂ ਹੋਏ। ਉਹਨਾਂ ਦਾ ਗੁਰੂ ਪ੍ਰਤੀ ਵਿਸ਼ਵਾਸ ਨਹੀਂ ਘਟਿਆ। ਉਹਨਾਂ ਨੂੰ ਚਰਖੜੀਆਂ ਦੇ ਉੱਤੇ ਚਾੜ੍ਹ ਦਿੱਤਾ ਗਿਆ। ਤੇ ਇਤਿਹਾਸ ਦੱਸਦਾ ਹੈ ਸਾਨੂੰ ਕਿ ਸਾਡਾ ਵਿਸ਼ਵਾਸ ਕਿੰਨਾ ਕੁ ਪੱਕਾ ਹੋਣਾ ਚਾਹੀਦਾ ਹੈ। ਜਦੋਂ ਦੀਨੇ ਕਾਂਗੜ ਦੀ ਧਰਤੀ ਤੇ ਨਾ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਕੋਲ ਪਹੁੰਚਿਆ ਔਰੰਗਜ਼ੇਬ ਦਾ ਮਾਫੀਨਾਮਾ, ਤੇ ਮਹਾਰਾਜ ਨੇ ਉਹਦਾ ਮਾਫੀਨਾਮਾ ਸਾਹਮਣੇ ਰੱਖਿਆ ਤੇ ਸਾਹਮਣੇ ਬੈਠੇ ਸਨ ਭਾਈ ਦਇਆ ਸਿੰਘ ਜੀ। ਮਹਾਰਾਜ ਭਾਈ ਦਇਆ ਸਿੰਘ ਨੂੰ ਕਹਿਣ ਲੱਗੇ ਵੀ ਦਇਆ ਸਿੰਘ, ਔਰੰਗਜ਼ੇਬ ਦਾ ਇਸ ਦੁਨੀਆ ਤੋਂ ਜਾਣ ਦਾ ਸਮਾਂ ਹੋ ਗਿਆ, ਦੱਸ ਉਹਨੂੰ ਤਲਵਾਰ ਦੇ ਨਾਲ ਸੋਧੀਏ ਜਾਂ ਉਹਨੂੰ ਕਲਮ ਦੇ ਨਾਲ ਸੋਧਾ ਲਾਈਏ? ਜਦੋਂ ਸਾਹਿਬ ਨੇ ਇੰਨੀ ਗੱਲ ਕਹੀ ਨਾ, ਤੇ ਗੁਰਮੁਖੋ ਯਾਦ ਰੱਖੋ, ਵਿਸ਼ਵਾਸ ਦੀ ਗੱਲ, ਸ਼ਰਧਾ ਦੀ ਗੱਲ, ਤੇ ਗੁਰੂ ਉੱਤੇ ਕਿੰਨਾ ਕੁ ਓਟ ਆਸਰਾ ਤੇ ਭਰੋਸਾ ਹੈ। ਗੁਰੂ ਪਿਆਰੇ ਖਾਲਸਾ ਜੀ, ਫਿਰ ਭਾਈ ਦਇਆ ਸਿੰਘ ਕਹਿਣ ਲੱਗੇ, ਕਹਿੰਦੇ ਮਹਾਰਾਜ, ਤੁਸੀਂ ਭਾਵੇਂ ਕਲਮ ਨਾਲ ਸੋਧ ਦਿਓ, ਚਾਹੇ ਤਲਵਾਰ ਦੇ ਨਾਲ ਉਹਦਾ ਸੋਧਾ ਲਾ ਦਿਓ, ਪਰ ਸਾਡੇ ਵਾਸਤੇ ਤਾਂ ਉਦੋਂ ਹੀ ਸੋਧਿਆ ਗਿਆ ਜਦੋਂ ਤੁਹਾਡੇ ਮੁਖ ਤੋਂ ਉੱਚੋਂ ਇਹ ਬਚਨ ਹੋਏ ਨੇ। ਇੰਨਾ ਪਿਆਰ ਤੇ ਗੁਰੂ ਪ੍ਰਤੀ ਹੋਣਾ ਚਾਹੀਦਾ ਵਿਸ਼ਵਾਸ ਸਾਡਾ। ਤੇ ਅੱਜ ਅਸੀਂ ਕਿੱਥੇ ਵਿਸ਼ਵਾਸ ਸਾਡਾ ਚਲੇ ਗਿਆ? ਉਹ ਸਾਡੇ ਵੱਡੇ ਵਡੇਰੇ ਜਿਹੜੇ ਉਬਲਦੀਆਂ ਦੇਗਾਂ ਦੇ ਵਿੱਚ ਉਬਾਲ ਦਿੱਤੇ ਗਏ, ਜਿਨ੍ਹਾਂ ਨੂੰ ਆਰਿਆਂ ਥੱਲੇ ਰੱਖਿਆ ਗਿਆ, ਭਾਈ ਮਤੀ ਦਾਸ ਵਰਗਿਆਂ ਨੂੰ ਪੁੱਛਿਆ ਗਿਆ, ਕਹਿੰਦੇ ਤੇਰੀ ਆਖਰੀ ਖੁਆਇਸ਼ ਕੀ ਆ? ਕਹਿੰਦਾ ਮੇਰੀ ਇੱਕੋ ਹੀ ਆਖਰੀ ਖੁਆਇਸ਼ ਹੈ ਕਿ ਮੇਰਾ ਮੂੰਹ ਜਿਹੜਾ ਗੁਰੂ ਵੱਲ ਕਰ ਦਿਓ। ਗੁਰੂ ਪਿਆਰੀ ਸਾਧ ਸੰਗਤ ਜੀ, ਦੇਖੋ ਕਿੰਨਾ ਪਿਆਰ ਹੋਏਗਾ, ਕਿੰਨਾ ਭਰੋਸਾ ਹੋਏਗਾ ਗੁਰੂ ਉੱਤੇ। ਪਰ ਅੱਜ ਸਾਡਾ ਭਰੋਸਾ ਕਿੱਥੇ ਗਿਆ? ਅਸੀਂ ਨਿੱਕੇ ਨਿੱਕੇ ਸੁੱਖਾਂ ਵਾਸਤੇ ਕਦੀ ਮੜ੍ਹੀਆਂ ਤੇ ਕਦੀ ਮਸਾਣੀਆਂ ਤੇ ਤੁਰੇ ਫਿਰਦੇ ਹਾਂ। ਕੋਈ ਇਹੋ ਜਿਹਾ ਚੁਰਸਤਾ ਨਹੀਂ ਛੱਡਦੇ ਜਿੱਥੇ ਅਸੀਂ ਟੂਣਾ ਟੱਪਣਾ ਨਾ ਕਰ ਲਈਏ। ਕੋਈ ਇਹੋ ਜਿਹਾ ਦਰਖਤ ਨਹੀਂ ਛੱਡਦੇ ਜਿੱਥੇ ਅਸੀਂ ਤੇਲ ਨਾ ਪਾ ਆਈਏ, ਜਿੱਥੇ ਅਸੀਂ ਦੀਵਾ ਨਾ ਜਗਾ ਆਈਏ। ਸਾਡਾ ਵਿਸ਼ਵਾਸ ਕਿੱਥੇ ਚਲੇ ਗਿਆ? ਇਹ ਸਾਨੂੰ ਸੋਚਣਾ ਪਏਗਾ। ਗੁਰਮੁਖੋ ਯਾਦ ਰੱਖੋ, ਜਿਹਨੂੰ ਗੁਰੂ ਨਾਨਕ ਦੇ ਘਰ ਦੇ ਵਿੱਚੋਂ ਕੁਝ ਨਹੀਂ ਮਿਲਿਆ ਨਾ, ਉਹਨੂੰ ਕਿਤੇ ਹੋਰ ਵੀ ਕੁਝ ਨਹੀਂ ਮਿਲਣਾ। ਕਿਉਂਕਿ ਗੁਰੂ ਨਾਨਕ ਦੇ ਘਰ ਦੇ ਵਿੱਚੋਂ ਇੱਥੇ ਰਹਿਮਤਾਂ ਤੇ ਬਖਸ਼ਿਸ਼ਾਂ ਦੇ ਭੰਡਾਰ ਮਿਲਦੇ ਰਹੇ। ਉਹ ਅੰਮ੍ਰਿਤ ਜਿਹਨੂੰ ਦੇਵਤੇ ਵੀ ਤਰਸਦੇ ਚਲੇ ਗਏ, ਉਹ ਅੰਮ੍ਰਿਤ ਦੀਆਂ ਬਖਸ਼ਿਸ਼ਾਂ ਵੀ ਹੋਈਆਂ ਤੇ ਦਸਵੇਂ ਗੁਰੂ ਨਾਨਕ ਨੇ ਕੀਤੀਆਂ ਗੁਰਮੁਖੋ। ਤੇ ਕੱਲਾ ਤੁਹਾਨੂੰ ਅੰਮ੍ਰਿਤ ਹੀ ਨਹੀਂ ਬਖਸ਼ਿਆ, ਮੇਰੇ ਪਾਤਸ਼ਾਹ ਨੇ ਤਾਂ ਤੁਹਾਨੂੰ ਆਪਣੀ ਔਲਾਦ ਤੇ ਸੰਤਾਨ ਵੀ ਆਖਿਆ।
ਮਹਾਰਾਜ ਨੇ ਤੁਹਾਡੇ ਵਿੱਚੋਂ ਆਪਣੇ ਚਾਰ ਸਾਹਿਬਜ਼ਾਦੇ ਦੇਖੇ, ਜਿੱਥੇ ਮੇਰੇ ਪਾਤਸ਼ਾਹ ਦਾ ਫਰਮਾਨ ਹੈ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋ ਕਿਆ ਭਇਆ, ਜੀਵਤ ਕਈ ਹਜ਼ਾਰ।
ਜੀਵਤ ਹਜ਼ਾਰ।
ਤੇ ਗੁਰਮੁਖੋ ਯਾਦ ਰੱਖੋ, ਜੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਹੁਣ ਆ ਕੇ ਸਾਨੂੰ ਦੇਖਣ, ਸਾਡੇ ਵਰਗਿਆਂ ਨੂੰ, ਜਿਹੜੇ ਕਦੀ ਮੜ੍ਹੀ ਮਸਾਣੀ ਨਹੀਂ ਛੱਡਦੇ, ਅੱਜ ਜਿਹਨਾਂ ਮੜ੍ਹੀਆਂ ਨੂੰ ਅਸੀਂ ਜਾ ਕੇ ਪੂਜਣਾ ਸ਼ੁਰੂ ਕਰਤਾ ਨਾ, ਆ ਪੱਕੀਆਂ ਇੱਟਾਂ ਵਾਲੀਆਂ, ਕਿਸੇ ਪੱਕੇ ਮੁਸਲਮਾਨ ਨੂੰ ਪੁੱਛ ਕੇ ਵੇਖਿਓ ਜਿਹੜਾ ਮੱਕੇ ਮਦੀਨੇ ਜਾਂਦਾ ਹੋਵੇ, ਉਸ ਮੁਸਲਮਾਨ ਨੂੰ ਪੁੱਛਿਓ ਕਿ ਤੁਸੀਂ ਮੰਨਦੇ ਜੇ? ਉਹ ਕਹਿੰਦੇ ਅਸੀਂ ਨਹੀਂ ਕਦੀ ਪੱਕੀ ਕਬਰ ਨੂੰ ਸਜਦਾ ਕਰਦੇ। ਕਹਿੰਦੇ ਇਹ ਤੁਹਾਡੇ ਸਿੱਖਾਂ ਨੇ ਆਪਣੇ ਗਲਾਂ ਵਿੱਚ ਢੋਲ ਪਾਏ ਹੋਏ ਆ। ਉਹ ਕਹਿੰਦੇ ਅਸੀਂ ਨਹੀਂ ਮੰਨਦੇ। ਤੇ ਸਾਨੂੰ ਕੀ ਹੋ ਗਿਆ, ਅਸੀਂ ਗੁਰੂ ਤੋਂ ਆਪਣਾ ਵਿਸ਼ਵਾਸ ਤੋੜ ਲਿਆ? ਇਹ ਉਹ ਗੁਰੂ ਹੈ ਜਿਹਦੇ ਦਰ ਤੋਂ ਜਿਹਨੇ ਜੋ ਮੰਗਿਆ ਮੇਰੇ ਪਾਤਸ਼ਾਹ ਨੇ ਉਹਦੀ ਝੋਲੀ ਵਿੱਚ ਪਾ ਦਿੱਤਾ। ਗੱਲ ਪ੍ਰੇਮ ਦੀ ਹੋਣੀ ਚਾਹੀਦੀ, ਅੰਦਰ ਗੁਰੂ ਦਾ ਪ੍ਰੇਮ ਭਰਿਆ ਹੋਵੇ ਤੇ ਮੇਰੇ ਪਾਤਸ਼ਾਹ ਫਰਮਾਨ ਕਰਦੇ ਨੇ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਇੱਥੇ ਪ੍ਰੇਮ ਸ਼ਰਧਾ ਵਾਲਿਆਂ ਨੂੰ ਬਹੁਤ ਕੁਝ ਮਿਲਿਆ।
ਸੋਈ ਦੇਵੈ। ਈਹਾ ਸੱਚ ਹੋਵੇ।
ਤੇ ਆਓ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜਦੋਂ ਸੱਤਵੇਂ ਜਾਮੇ ਦੇ ਅੰਦਰ, ਭਾਵ ਗੁਰੂ ਨਾਨਕ ਦੇਵ ਮਹਾਰਾਜ ਜਦੋਂ ਸੱਤਵੇਂ ਜਾਮੇ ਅੰਦਰ ਵਿਚਰ ਰਹੇ, ਵਿਦਵਾਨ ਕਹਿੰਦੇ ਕੋਮਲ ਹਿਰਦੇ ਦੇ ਮਾਲਕ, ਵਿਦਵਾਨ ਕਹਿੰਦੇ ਗਰੀਬਾਂ ਨੂੰ ਬਖਸ਼ਿਸ਼ਾਂ ਤੇ ਰਹਿਮਤਾਂ ਦੇਣ ਵਾਲੇ, ਉਹ ਮਰਦਿਆਂ ਹੋਇਆਂ ਵਿੱਚ ਨਵੀਂ ਜਾਨ ਫੂਕਣ ਵਾਲੇ, ਉਹ ਬਿਮਾਰਾਂ ਨੂੰ ਆਪਣੇ ਵੈਦ ਘਰੋਂ ਬੂਟੀਆਂ ਬਖਸ਼ਣ ਵਾਲੇ, ਕੁਦਰਤ ਦੇ ਰਾਖੇ ਧੰਨ ਸਤਵੇਂ ਨਾਨਕ ਗੁਰੂ ਹਰਰਾਏ ਪਾਤਸ਼ਾਹ ਜੀ ਮਹਾਰਾਜ। ਗੁਰੂ ਹਰਰਾਏ ਪਾਤਸ਼ਾਹ ਮਹਾਰਾਜ ਨੂੰ ਕੋਮਲ ਹਿਰਦੇ ਦੇ ਮਾਲਕ ਕਿਉਂ ਕਹਿੰਦੇ? ਕਹਿੰਦੇ ਜਦੋਂ ਵੱਡਾ ਚੋਲਾ ਪਾਇਆ ਸੀ ਨਾ, ਜਦੋਂ ਵੱਡਾ ਚੋਲਾ ਪਾਇਆ ਹੋਇਆ ਸੀ ਤੇ ਕਹਿੰਦੇ ਬਾਗ ਦੇ ਵਿੱਚ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੂੰ ਵੇਖਿਆ, ਪ੍ਰੇਮ ਬਹੁਤ ਸੀ ਆਪਣੇ ਦਾਦਾ ਜੀ ਦੇ ਨਾਲ। ਜਦੋਂ ਦੇਖਿਆ ਤੇ ਦੌੜ ਕੇ ਗਏ। ਜਦੋਂ ਦੌੜ ਕੇ ਜਾਂਦੇ ਆ, ਉਹਨਾਂ ਦੇ ਚੋਲੇ ਦੇ ਨਾਲ ਫੁੱਲ ਟੁੱਟ ਗਿਆ ਗੁਰਮੁਖੋ। ਜਦੋਂ ਫੁੱਲ ਟੁੱਟਿਆ ਨਾ ਤੇ ਚਿਹਰਾ ਉਦਾਸ ਹੋ ਗਿਆ। ਤੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਇੱਕੋ ਹੀ ਬਚਨ ਕੀਤਾ ਸੀ ਕਿ ਜਦ ਚੋਲਾ ਵੱਡਾ ਪਾਇਆ ਹੋਵੇ ਨਾ ਤੇ ਉਹਨੂੰ ਸਹਿਜ ਕਰਕੇ ਤੁਰਨਾ ਚਾਹੀਦਾ, ਉਹਨੂੰ ਸਾਂਭ ਕੇ ਤੁਰਨਾ ਚਾਹੀਦਾ। ਤੇ ਗੁਰਮੁਖੋ ਯਾਦ ਰੱਖਿਓ, ਉਹ ਗੁਰੂ ਦਾ ਬਚਨ ਗੁਰੂ ਸਾਹਿਬ ਨੇ ਕਦੇ ਆਪਣੀ ਤਾਂ ਜ਼ਿੰਦਗੀ ਦੇ ਵਿੱਚ ਨਹੀਂ ਵਿਸਾਰਿਆ, ਕਦੇ ਵਿਸਾਰਿਆ ਹੀ ਨਹੀਂ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਯਾਦ ਰੱਖੋ, ਇਹੋ ਜਿਹੀਆਂ ਰਹਿਮਤਾਂ ਤੇ ਬਖਸ਼ਿਸ਼ਾਂ ਸਤਵੇਂ ਗੁਰੂ ਨਾਨਕ ਨੇ ਕੀਤੀਆਂ ਨੇ। ਤੇ ਅਸੀਂ ਅੱਜ ਆਪਣੇ ਜੀਵਨ ਜਦੋਂ ਸੋਚਦੇ ਨਾ, ਆਪਣੇ ਜੀਵਨ ਵੱਲ ਦੇਖਦੇ ਹਾਂ, ਸਾਡੇ ਜੀਵਨ ਦੇ ਵਿੱਚ ਵੀ ਬਹੁਤ ਸਾਰੀਆਂ ਰਹਿਮਤਾਂ ਗੁਰੂ ਦੀਆਂ ਬਖਸ਼ੀਆਂ ਹੋਈਆਂ। ਬਸ ਸਾਡਾ ਭਾਅ ਮਨ ਕੀ ਬਣ ਗਿਆ ਕਿ ਜਿੱਧਰੋਂ ਮਾੜਾ ਮੋਟਾ ਸਾਨੂੰ ਸੁੱਖ ਮਿਲੇ, ਅਸੀਂ ਉੱਧਰ ਨੂੰ ਤੁਰ ਪੈਂਦੇ ਹਾਂ। ਸਾਨੂੰ ਇੱਦਾਂ ਦੇ ਨਹੀਂ ਹੋਣੇ ਚਾਹੀਦੇ। ਤੇ ਆਓ ਸਤਵੇਂ ਗੁਰੂ ਨਾਨਕ ਦੇ ਜੀਵਨ ਵਿੱਚੋਂ ਕੁਝ ਨਾ ਕੁਝ ਆਪਣੀ ਝੋਲੀ ਦੇ ਵਿੱਚ ਪਾਈਏ। ਮੈਂ ਗੱਲ ਕਰਨ ਲੱਗਾ ਹੈ, ਜਿਸ ਵੇਲੇ ਮੋਹਣਕਿਆਂ ਦੇ ਪਰਿਵਾਰ, ਇਹ ਪਰਿਵਾਰ ਬਹੁਤ ਵੱਡੇ ਸੀ, ਇਹਨਾਂ ਦੀਆਂ ਜਾਇਦਾਦਾਂ ਬਹੁਤ ਵੱਡੀਆਂ ਸੀ, ਬੜੇ ਵੱਡੇ ਸਰਦਾਰ ਅਖਵਾਉਂਦੇ ਸੀ। ਪਰ ਸਮੇਂ-ਸਮੇਂ ਦਾ ਰੰਗ ਹੁੰਦਾ ਹੈ। ਮੋਹਣਕਿਆਂ ਦਾ ਪਰਿਵਾਰ, ਉਹਦਾ ਪੁੱਤਰ ਰੂਪ ਚੰਦ ਤੇ ਕਾਲਾ ਚੌਧਰੀ। ਗੁਰੂ ਪਿਆਰੇ ਸਾਧ ਸੰਗਤ ਜੀ, ਜਦੋਂ ਇਹਨਾਂ ਦਾ ਯੁੱਧ ਹੋਇਆ ਨਾ, ਇਹਨਾਂ ਦੀ ਜੰਗ ਹੋਈ ਹੈ ਜਦੋਂ ਭੱਟੀਆਂ ਦੇ ਨਾਲ, ਤੇ ਭੱਟੀਆਂ ਤੋਂ ਹਾਰ ਗਏ, ਆਪਣੀ ਜ਼ਮੀਨੋਂ ਜਾਇਦਾਦ ਨੂੰ ਗਵਾ ਬੈਠੇ ਤੇ ਪੱਲੇ ਗਰੀਬੀ ਪੈ ਗਈ। ਉੱਥੋਂ ਤੁਰੇ ਤੇ ਜਾ ਪਹੁੰਚੇ ਭੁੱਲਰ ਸਰਦਾਰਾਂ ਦੇ ਖੂਹ ਦੇ ਉੱਤੇ। ਜਦੋਂ ਭੁੱਲਰ ਸਰਦਾਰਾਂ ਦੇ ਖੂਹ ਤੇ ਪਹੁੰਚੇ ਨਾ, ਤੇ ਭੁੱਲਰ ਸਰਦਾਰਾਂ ਦਾ ਜਿਹੜਾ ਸਰਦਾਰ ਸੀ, ਜਿਹਦੀ ਇਲਾਕੇ ਵਿੱਚ ਚਲਦੀ ਬਹੁਤ ਸੀ, ਉਹਦਾ ਨਾਮ ਸੀ ਲਾਲਾ ਚੌਧਰੀ। ਲਾਲੇ ਚੌਧਰੀ ਜਦੋਂ ਪਤਾ ਲੱਗਾ ਤੇ ਇਸ ਕਾਲੇ ਚੌਧਰੀ ਦੀ ਧੌਣ ਫੜ ਕੇ ਲਾਲੇ ਚੌਧਰੀ ਨੇ ਆਖਿਆ, ਉਹ ਕਹਿੰਦਾ, ਦੇਖ ਤੂੰ ਆਇਆ ਸਾਡੇ ਇਲਾਕੇ ਵਿੱਚ, ਜੇ ਸਾਡੇ ਇਲਾਕੇ ਵਿੱਚ ਰਹਿਣਾ ਤੇ ਸਾਡੀ ਈਨ ਮੰਨਣੀ ਪੈਣੀ ਆ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਕਾਲੇ ਚੌਧਰੀ ਤੇ ਇਹਦੇ ਪਰਿਵਾਰ ਦੇ ਨਾਲ, ਇਹਦੇ ਕੁਨਬੇ ਦੇ ਨਾਲ ਜਿੱਦਾਂ ਭੁੱਲਰ ਸਰਦਾਰ ਵਾਅਦਾ ਕਰਦੇ ਆ। ਆਓ ਗੁਰਮੁਖੋ, ਪਹਿਲਾ ਛੰਦ ਆਪ ਸੰਗਤਾਂ ਦੇ ਸਾਹਮਣੇ ਜੋੜੀ ਆਓ ਪੇਸ਼ ਕਰਦੀ ਹੈ।
ਬੀਦੋਵਾਲ ਉੱਠਿਆ ਕਾਲੇ ਸਨ ਪਰਿਵਾਰ ਦੇ, ਬਣੀ ਮੁਸੀਬਤ ਔਖਾ ਹੋ ਗਿਆ ਝੱਟ ਲੰਘਾਣਾ।
ਓ ਬਿਪਤਾ ਮਾਰਿਆ ਪਹੁੰਚਿਆ ਖੂਹ ਲੱਖੀ ਵਣਜਾਰੇ ਦੇ, ਇੱਥੇ ਆ ਕੇ ਉਸਨੇ ਕੀਤਾ ਜਦੋਂ ਟਿਕਾਣਾ।
ਬੀਦੋਵਾਲ ਉੱਠਿਆ ਕਾਲੇ ਸਨ ਪਰਿਵਾਰ ਦੇ, ਬਣੀ ਮੁਸੀਬਤ ਔਖਾ ਹੋ ਗਿਆ ਝੱਟ ਲੰਘਾਣਾ।
ਓ ਬਿਪਤਾ ਮਾਰਿਆ ਪਹੁੰਚਿਆ ਖੂਹ ਲੱਖੀ ਵਣਜਾਰੇ ਦੇ, ਇੱਥੇ ਆ ਕੇ ਉਸਨੇ ਕੀਤਾ ਜਦੋਂ ਟਿਕਾਣਾ।
ਓਏ ਵੇਲੇ ਭੁੱਲਰਾਂ ਦਾ ਪਿੰਡ ਉਹਨਾਂ ਆ ਕੇ ਘੇਰ ਲਿਆ, ਉਹਨਾਂ ਹਰ ਪਾਸਿਓਂ ਹੀ ਕਰਤਾ ਸ਼ੁਰੂ ਸਤਾਣਾ।
ਓ ਆਖਰ ਜੋ ਵੀ ਸ਼ਰਤਾਂ ਰੱਖੀਆਂ ਕਰੜੀਆਂ ਭੁੱਲਰਾਂ ਨੇ, ਮੰਨ ਗਿਆ ਸੀ ਸਾਰੀਆਂ ਕਾਲਾ ਜੀ ਪਿਆਣਾ।
ਇੱਕੋ ਪਾਣੀ ਦੇ ਘੁੱਟ ਬਦਲੇ ਝੁਕਣਾ ਪੈ ਗਿਆ, ਇੱਕੋ ਪਾਣੀ ਦੇ ਘੁੱਟ, ਇੱਕੋ ਪਾਣੀ ਦੇ ਘੁੱਟ ਬਦਲੇ ਝੁਕਣਾ ਪੈ ਗਿਆ। ਸੋਚੀਂ ਕੰਮ ਕਰੇ ਨਾ ਕੀ ਪੀਣਾ ਕੀ ਖਾਣਾ।
ਓ ਪਰਖਾਂ ਰੱਬ ਵੀ ਕਰਦਾ ਟੁੱਟੇ ਹੋਏ ਮਨੁੱਖ ਦੀਆਂ, ਤਾਈਓਂ ਹੈ ਵਰਤਾਉਂਦਾ ਨਿੱਤ ਨਵਾਂ ਕੋਈ ਪਾਣਾ।
ਉਹ ਪੈ ਗਏ ਸਬਰਾਂ ਦੇ ਘੁੱਟ ਭਰ ਕੇ ਰਲੇ ਮੈਦਾਨੇ, ਸੱਚ ਆਖਾਂ, ਪੈ ਗਏ ਸਬਰਾਂ ਦੇ ਘੁੱਟ ਭਰ ਕੇ ਰਲੇ ਮੈਦਾਨੇ, ਸੋਝੀ ਕੰਮ ਕਰੇ ਨਾ, ਕੀ ਪੀਣਾ ਕੀ ਖਾਣਾ।
ਉਹ ਜਿਨ੍ਹਾਂ ਥਾਂ ਦਿੱਤੀ ਸੀ ਉਹ ਬਾਹਲੇ ਹੰਕਾਰੀ ਸੀ, ਟਿੱਚਰਾਂ ਕਰਦਾ ਰਹਿੰਦਾ ਸੀ ਉਹਨਾਂ ਦਾ ਰਾਣਾ।
ਉਹ ਬਾਲਕ ਨਿੱਕਾ ਧੀਆਂ ਬਲ ਜਵਾਨੀ ਬਹਾਦਰੀਆਂ, ਬਾਲਕ ਨਿੱਕਾ ਧੀਆਂ ਬਲ ਜਵਾਨੀ ਬਹਾਦਰੀਆਂ, ਹਰ ਕੋਈ ਟੇਢੀ ਨਜ਼ਰੇ ਵੇਂਹਦਾ ਖਸਮਾਂ ਖਾਣਾ।
ਉਹ ਖੂਹ ਤੇ ਪਾਣੀ ਭਰਦੀਆਂ ਜਦੋਂ ਤੀਵੀਆਂ ਵੇਖਣੀਆਂ, ਮਾੜੀ ਨਜ਼ਰ ਵਾਲਿਆਂ ਆਣ ਪੈਰ ਖੜਕਾਉਣਾ।
ਉਹ ਕਦੇ ਪੈ ਨੀ ਜਾਣਾ ਪੱਤ ਮੁਸੀਬਤ ਮਾਰਿਆਂ ਦੀ, ਸੋਝੀ ਕੰਮ ਕਰੇ ਨਾ, ਕੀ ਪੀਣਾ ਕੀ ਖਾਣਾ।
ਉਹ ਤੱਕ ਕੇ ਇੱਕ ਬੁੜ੍ਹੀ ਨੇ ਆਖਿਆ ਸੀ ਮੁਟਿਆਰ ਨੂੰ, ਲੱਗਣਾ ਮਰਦਾਂ ਚੋਂ ਇੰਜ ਇਹ ਨੀ ਕੰਮ ਸਿਆਣਾ।
ਹੋ ਇੱਕ ਦਿਨ ਕੜਾ ਤੋੜ ਕੇ ਮੂੰਹ ਨੰਗੇ ਮੁਟਿਆਰ ਕੋਈ, ਨੰਗੇ ਹੱਥ ਤੇ ਆਣ ਕੇ ਮਰਦ ਤਾਣ ਕੇ ਤਾਣਾ।
ਉਹ ਸਭ ਕੁਝ ਜਰ ਜਾਂਦੇ ਉਹ ਬੰਦੇ ਵਕਤ ਗੁਜ਼ਾਰਨ ਲਈ, ਜਿਨ੍ਹਾਂ ਦੇ ਨਹੀਂ ਹੁੰਦਾ ਗਲ ਗੈਰਤ ਦਾ ਪਾਣਾ।
ਓਏ ਬਾਲੇ ਨਾਲ ਕਰੋਧ ਦੇ ਅੱਗੇ ਉਹ ਮੁਟਿਆਰ ਬਈ, ਕੁੜੀ ਮਿਹਣਾ ਮੁਰਦਿਆਂ ਤਾਈਂ ਮਰਦ ਸਤਾਉਣਾ।
ਬੇਅਖਲਾਕੇ ਤੇ ਬੇਗੈਰਤਿਆਂ ਦੀ ਗੱਲ ਕਰੇ, ਬੁੱਢਿਆਂ ਪੈਰਿਆਂ ਤੋਂ ਕੀ ਇੰਜ ਹੈ ਮੂੰਹ ਲੁਕਾਉਣਾ।
ਓਏ ਸੁਣਿਆ ਕਾਲੇ ਨੇ ਜਦ ਕੰਬੀ ਉਸ ਦੀ ਆਤਮਾ, ਸੁਣਿਆ ਕਾਲੇ ਨੇ ਜਦ, ਸੁਣਿਆ ਕਾਲੇ ਨੇ ਜਦ ਕੰਬੀ ਉਸ ਦੀ ਆਤਮਾ।
ਇਹ ਤੋਂ ਅਮਰਜੀਤ ਸਿਆਂ ਚੰਗਾ ਮੋੜਾ ਖਾਣਾ, ਇਹ ਤੋਂ ਅਮਰਜੀਤ ਸਿਆਂ ਖਾਣਾ,
ਚੰਗਾ ਮੋੜਾ ਇਹ ਤੋਂ ਅਮਰਜੀਤ ਸਿਆਂ
ਚੰਗਾ ਮੋੜਾ ਖਾਣਾ।